ਪੰਜਾਵਾ ਮਾਈਨਰ ਨਹਿਰ ਬੁਰਜ ਮਾਰ ਕੋਲ ਟੁੱਟੀ ਹੈ ਜੀ ਦੋ ਢਾਈ ਵਜੇ, ਪੰਜ ਛੇ ਵਜੇ ਪਤਾ ਲੱਗਿਆ।
ਹੂੰ।
ਇਹਦਾ ਬਹੁਤ ਜ਼ਿਆਦਾ ਪੈ- ਪਾੜ ਪੈ ਚੁੱਕਿਆ, ਪਾਣੀ ਅਜੇ ਘੱਟ ਨਹੀਂ ਹੋਇਆ ਇਹਦਾ, ਪਿੰਡ ਨੂੰ ਪਾਣੀ ਜਾ ਰਿਹਾ, ਬਹੁਤ ਨੁਕਸਾਨ ਹੋਊਗਾ ਵੱਡੇ ਪੱਧਰ ਤੇ ਜੀ ਇਹਦਾ।
ਹੂੰ।
ਇਹਨੂੰ ਜਲਦੀ ਪਾਣੀ ਘਟਾਇਆ ਜਾਵੇ ਤੇ ਇਹਨੂੰ ਬੰਦ ਕਰਿਆ ਜਾਵੇ ਜੀ।
ਕਿੰਨੇ ਏਕੜ 'ਚ ਪਾਣੀ ਫੈਲ ਚੁੱਕਿਆ ਜੀ?
ਇਸ ਟਾਈਮ ਅੱਸੀ ਨੱਬੇ ਤਾਂ ਆਰਾਮ ਨਾਲ ਪੈ ਗਿਆ ਜੀ ਪਾਣੀ, ਦੋ ਦੋ ਤਿੰਨ ਤਿੰਨ ਚਾਰ ਚਾਰ ਫੁੱਟ ਹੋਇਆ ਪਿਆ ਪਾਣੀ ਜੀ।
ਹੂੰ। ਹੂੰ।
ਬੋਰਾਂ ਬੋਰਾਂ ਦਾ ਹ- ਸਬਜ਼ੀ ਲਾਉਂਦੇ ਆ ਘੱਟੋ ਘੱਟ ਪੰਦਰਾਂ ਵੀਹ ਕਿੱਲੇ ਤੇ ਤੂੜੀ ਸਾਰੀ ਨਾੜ ਭਰਨ ਵਾਲਾ ਪਿਆ।
ਹੂੰ।
ਇਹ ਲੀਕੇਜ ਹੋਈ ਆ ਜੀ, ਓਵਰਫਲੋ ਨਾਲ ਟੁੱਟੀ ਹੈ ਨਹਿਰ ਜੀ।
ਠੀਕ।
ਤੇ ਨਾਲ ਜਿਹੜੇ ਵੀ ਇਸ ਜਗ੍ਹਾ ਦੇ ਦੋਸ਼ੀ ਆ, ਜਿਨ੍ਹਾਂ ਦੇ ਕਰਕੇ ਇਹ ਨਹਿਰ ਟੁੱਟਦੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਅੱਜ ਨਹਿਰ ਕਿਹੜੀ ਟੁੱਟੀ ਹੈ, ਕਿੰਨੇ ਫੁੱਟ ਦਾ ਪਾੜ ਹੈ ਜੀ?
ਇਹ ਪੰਜਾਵਾ ਨਹਿਰ ਟੁੱਟੀ ਹੈ ਤੇ ਲਗਭਗ ਪੱਚੀ ਤੀਹ ਦਾ ਫੁੱਟ ਦਾ ਜਿਹੜਾ ਪਾੜ ਪੈ ਚੁੱਕਿਆ, ਤਾਂ ਹੋਰ ਦੋ ਘੰਟਿਆਂ ਦੇ ਵਿੱਚ ਇਹ ਅੰਦਾਜ਼ਾ ਵੀ ਚਾਲੀ ਪੰਜਾਹ ਫੁੱਟ ਤੋਂ ਟੱਪ ਜਾਣਾ ਕੰਮ।
ਹੂੰ। ਨੁਕਸਾਨ ਕਿੰਨਾ ਹੈ ਜਿਹੜਾ ਕਿਸਾਨਾਂ?
ਜਿਹੜਾ ਬਹੁਤ ਹੋ ਗਿਆ, ਕਿਉਂਕਿ ਹਰਾ ਚਾਰਾ ਸਾਰੇ ਕਿਸਾਨਾਂ ਦੀ ਤੂੜੀ ਆ ਜਿਹੜੀ ਉਹ ਬਣਾਉਣ ਕਰਨੀ ਅਜੇ ਪਈ ਆ, ਤੇ ਸਾਰੇ ਮਤਲਬ ਜਿੰਨੇ ਵੀ ਬੋਰ ਖੇਤ ਲੋਕਾਂ ਦੇ ਖੇਤਾਂ ਵਿੱਚ ਲੱਗੇ ਆ, ਉਹ ਸਾਰੇ ਪਾਣੀ ਦੇ ਨਾਲ ਭਰ ਗਏ ਆ।
ਹੂੰ।
ਬਹੁਤ ਵੱਡੇ ਪੱਧਰ ਤੇ ਨੁਕਸਾਨ ਆ ਜਿਹੜਾ ਉਹ ਕਿਸਾਨਾਂ ਦਾ ਹੋਇਆ, ਤੇ ਪਿੰਡ 'ਚ ਵੀ ਇਹ ਪਾਣੀ ਜਾਣਾ, ਉੱਥੇ ਵੀ ਘਰਾਂ ਦਾ ਨੁਕਸਾਨ ਇਹਨੇ ਕਰਨਾ ਹੀ ਆ ਜਾ।
ਹੂੰ। ਬੋਲੋ।
ਅਸੀਂ ਤਾਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹਦੀ ਵਿਸ਼ੇਸ਼ ਗਰਦੌਰੀ ਕਰਾ ਕੇ ਜਿੰਨੇ ਵੀ ਪੀੜਤ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਸਰਕਾਰ ਜਲਦੀ ਤੋਂ ਜਲਦੀ ਦੇਵੇ।
ਨਹਿਰ ਐਕਚੁਅਲ 'ਚ ਲੀਕੇਜ ਹੋਣ ਕਰਕੇ, ਚੁਆਈ ਖੁੱਡਾਂ ਤੋਂ ਮਤਲਬ ਪਾਣੀ ਲੀਕ ਹੋਣ ਹੋਣ ਕਰਕੇ ਟੁੱਟੀ ਹੈਗੀ। ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਮੌਕੇ 'ਤੇ ਆ ਗਏ, ਪਾਣੀ ਪਿੱਛੇ ਕਾਟਾ ਲੈ ਲਿਆ।
ਹੂੰ।
ਸ਼ਾਮ ਤੱਕ ਪਾਣੀ ਬੰਦ ਹੋ ਜਾਊਗਾ ਅਤੇ ਕੱਲ੍ਹ ਸਵੇਰ ਕੱਲ੍ਹ ਸਵੇਰ ਤੱਕ ਨਹਿਰ ਬੰਨੀ ਜਾਊਗੀ।
ਹੂੰ। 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 ਕਿੰਨੇ ਫੁੱਟ ਦਾ ਪਾੜ ਪਿਆ ਨਹਿਰ ਦੇ?
ਪੰਦਰਾਂ ਤੋਂ ਵੀਹ ਫੁੱਟ ਦਾ ਪਾੜ ਹੈ ਜੀ।
ਕਿਹੜੀ ਨਹਿਰ ਟੁੱਟੀ ਹੈ ਸਰ?
ਪੰਜਾਬ ਡਿਸਟ੍ਰੀਬਿਊਟਰੀ ਬੁਰਜ ਮਹਾਰ ਸਿੰਘ ਕੋਲੇ।
ਕੋਈ ਨੁਕਸਾਨ ਕਿੰਨਾ ਕੁ ਹੋਇਆ ਕਿੱਥੇ ਨੇੜੇ ਤੇੜੇ?
ਨੁਕਸਾਨ ਨਹੀਂ ਹੋਇਆ ਜੀ, ਕਣਕਾਂ ਸੀ ਲੋਕਾਂ ਲੋਕ ਕਣਕਾਂ ਕੱਢ ਲਈ ਆਪਦੀ ਅਤੇ ਕੋਈ ਨੁਕਸਾਨ ਨਹੀਂ ਹੈਗਾ।
ਹੂੰ। ਹੂੰ। ਨਹਿਰ ਦਾ ਬੰਨਣ ਦਾ ਕੰਮ ਫਿਰ ਕੀ ਪ੍ਰੋਸੈਸਿੰਗ ਹੈ?
ਵੈਸੇ ਪਾਣੀ ਬੰਦ ਹੋ ਜਾਊਗਾ ਅਤੇ ਉਵੇਂ ਕਰਕੇ ਨਹਿਰ ਬੰਨੀ ਜਾਊਗੀ।
ਹੂੰ। ਠੀਕ।
ਹੁਣ ਆਪਣਾ ਇੱਥੇ ਮਟੀਰੀਅਲ ਮਿੱਟੀ ਡੰਪ ਕਰਾ ਲਾਂਗੇ ਅਤੇ ਗੱਟੇ ਭਰਨੇ ਸਟਾਰਟ ਕਰ ਦਾਂਗੇ ਥੋੜ੍ਹੀ ਦੇਰ 'ਚ।
ਠੀਕ।